ਹਾਲ ਹੀ ਦੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਮੁੱਚੇ ਉੱਤਰ ਭਾਰਤ ਦੇ ਵਿੱਚ ਗਰਮੀ ਨੇ ਆਪਣਾ ਕਹਿਰ ਬਰਪਾ ਰੱਖਿਆ ਹੈ, ਅਜਿਹੇ 'ਚ ਜੀਵਨ ਆਮ ਲੋਕਾਂ ਦਾ ਅਸਤੋ ਵਿਅਸਤ ਹੋ ਚੁੱਕਿਆ ਹੈ। ਲੇਕਿਨ ਇਸ ਸਭ ਦੇ ਵਿੱਚ uttarakhand ਦੇ ਨੈਨੀਤਾਲ ਦੇ ਵਿੱਚ ਬੀਤੀ ਰਾਤ ਮੌਲੇਧਾਰ ਬਰਸਾਤ ਦੇ ਬਾਅਦ ਗੜੇਮਾਰੀ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਕਾਫੀ ਨਿਜਾਤ ਮਿਲੀ ਹੈ। ਬਰਸਾਤ ਦੇ ਨਾਲ ਗੜੇਮਾਰੀ ਨੂੰ ਦੇਖ ਕੇ ਪਰਯਟਕਾਂ ਦੇ ਵਿੱਚ ਵੀ ਜੰਮਕਰ ਮਸਤੀ ਦੀ ਵੀਡੀਓ ਸਾਹਮਣੇ ਆ ਰਹੀਆਂ ਹਨ। ਦੱਸ ਦਈਏ ਕਿ ਬੀਤੇ ਇੱਕ ਹਫ਼ਤੇ ਤੋਂ ਨੈਨੀਤਾਲ ਦੇ ਵਿੱਚ ਗਰਮੀ ਦੇ ਨਾਲ ਲੋਕ ਪਰੇਸ਼ਾਨ ਸਨ। ਨੈਨੀਤਾਲ ਦੇ ਵਿੱਚ 35 ਡਿਗਰੀ ਤਾਪਮਾਨ ਦੇ ਬਾਅਦ ਬੀਤੀ ਰਾਤ 9 ਵਜੇ ਬੱਦਲਾਂ ਦੀ ਗਰਜਨਾ ਦੇ ਨਾਲ ਮੌਲੇਧਾਰ ਬਰਸਾਤ ਸ਼ੁਰੂ ਹੋ ਗਈ। ਦੇਖਦੇ ਹੀ ਦੇਖਦੇ ਤੇਜ਼ ਬਰਸਾਤ ਦੇ ਨਾਲ ਭਾਰੀ ਗੜੇਮਾਰੀ ਵੀ ਸ਼ੁਰੂ ਹੋ ਗਈ। ਗੜੇਮਾਰੀ ਦਰਮਿਆਨ ਕੁਝ ਸਮੇਂ ਦੇ ਲਈ ਨਗਰ ਦੀਆਂ ਸੜਕਾਂ ਸਫੇਦ ਚਾਦਰ ਜੈਸੀਆਂ ਨਜ਼ਰ ਆਉਣ ਲੱਗੀਆਂ, ਜਿਸ ਨੂੰ ਦੇਖ ਕੇ ਨੈਨੀਤਾਲ ਪਹੁੰਚੇ ਪਰਯਟਕ ਕਾਫੀ ਖੁਸ਼ ਨਜ਼ਰ ਆਏ। ਉੱਥੇ ਹੀ ਮੱਲੀਤਾਲ ਖੇਤਰ ਦੇ ਵਿੱਚ ਪਰਯਟਕਾਂ ਨੇ ਬਰਸਾਤ ਅਤੇ ਗੜੇਮਾਰੀ ਦੇ ਦਰਮਿਆਨ ਖੂਬ ਮਸਤੀ ਕੀਤੀ। ਲਗਭਗ 1 ਘੰਟਾ ਬਰਸਾਤ ਅਤੇ ਗੜੇਮਾਰੀ ਦੇ ਚੱਲਦੇ ਨੈਨੀਤਾਲ ਦੇ ਵਿੱਚ ਗਰਮੀ ਤੋਂ ਲੋਕਾਂ ਨੂੰ ਕੁਝ ਰਾਹਤ ਜ਼ਰੂਰ ਮਿਲੀ ਹੈ। ਦੂਜੇ ਪਾਸੇ ਤੇਜ਼ ਬਰਸਾਤ ਦੇ ਚੱਲਦੇ ਮਾਲ ਰੋਡ ਤੇ ਪਾਣੀ ਬੁਰੀ ਤਰ੍ਹਾਂ ਭਰ ਗਿਆ, ਜਿਸ ਦੇ ਨਾਲ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਤੱਲੀਤਾਲ ਸਪਰਿੰਗ ਫੀਲਡ ਖੇਤਰ ਦੇ ਵਿੱਚ ਬਰਸਾਤ ਦੇ ਦਰਮਿਆਨ ਇੱਕ ਵਿਸ਼ਾਲ ਕਾਏ ਦਰਖਤ ਰਤਨ ਸਿੰਘ ਰਾਵਤ ਦੇ ਘਰ ਦੀ ਛੱਤ ਤੇ ਡਿੱਗ ਪਿਆ। ਇਸ ਦੇ ਨਾਲ ਨੁਕਸਾਨ ਦਾ ਪਤਾ ਨਹੀਂ ਲੱਗ ਸਕਿਆ। ਖੈਰ, ਲੰਬੇ ਸਮੇਂ ਤੋਂ ਹੋਈ ਬਰਸਾਤ ਦੇ ਬਾਅਦ ਨੈਨੀਤਾਲ ਦੇ ਵਿੱਚ ਸਥਾਨਕ ਲੋਕਾਂ ਸਣੇ ਪਰਯਟਕਾਂ ਨੇ ਰਾਹਤ ਦੀ ਸਾਹ ਲਈ ਹੈ। ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨੈਨੀਤਾਲ ਦੇ ਵਿੱਚ ਰਾਤ ਨੂੰ ਭਾਰੀ ਬਰਸਾਤ ਦੇ ਬਾਅਦ ਗੜੇਮਾਰੀ ਤੋਂ ਬਾਅਦ ਸੜਕਾਂ ਪੂਰੀ ਤਰ੍ਹਾਂ ਸਫੇਦ ਹੋ ਚੁੱਕੀਆਂ ਨੇ ਅਤੇ ਬਰਸਾਤ ਅਤੇ ਗੜੇਮਾਰੀ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ।